ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer, ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਰਾਜਾ ਸਾਹਿਬ ਜੀ ਦੀ ਕਿ ਰਾਜਾ ਸਾਹਿਬ ਕੌਣ ਸੀਗੇ। ਅਕਸਰ ਤੁਸੀਂ ਵੀ ਤੇ ਮੈਂ ਵੀ ਬਹੁਤ ਨਾਮ ਦੇਖਿਆ ਆ, ਜੈ ਰਾਜੇ ਦੀ ਗੱਡੀਆਂ ਦੇ ਉੱਤੇ ਲਿਖਿਆ ਹੁੰਦਾ, ਕਈ ਕਵਾਲੀਆਂ ਦੇ ਵਿੱਚ ਬੜਾ ਨਾਮ ਆਇਆ। ਵਿੱਕੀ ਬਾਦਸ਼ਾਹ ਜੀ ਦੀ ਇੱਕ ਕਵਾਲੀ ਹੁੰਦੀ ਸੀ, ਮੇਰੇ ਸ਼ਹਿਨਸ਼ਾਹ ਮੈਨੂੰ ਕੁੱਤਿਆਂ 'ਚ ਰੱਖ ਲੈ, ਉਹਦੇ ਵਿੱਚ ਵੀ ਨਾਮ ਲੈਂਦੇ ਹੁੰਦੇ ਸੀ ਉਹ, ਜਿਹਦਾ ਵਿੱਚ ਮਜ਼ਾਰੇ ਡੇਰਾ ਏ ਉਹ ਰਾਜਾ ਸਾਹਿਬ ਵੀ ਮੇਰਾ ਏ। ਤੇ ਮੈਨੂੰ ਕਈਆਂ ਨੇ ਕਿਹਾ ਕਿ ਤੁਸੀਂ ਇਸ ਦਰਬਾਰ ਦੇ ਉੱਤੇ, ਰਾਜਾ ਸਾਹਿਬ ਦੇ ਉੱਤੇ ਇੱਕ ਵੀਡੀਓ ਜ਼ਰੂਰ ਬਣਾਓ। ਸੋ ਇਹਨਾਂ ਦੇ ਇਤਿਹਾਸ ਬਾਰੇ ਤਾਂ ਮੈਂ ਵੀਡੀਓ ਜ਼ਰੂਰ ਬਣਾਉਂਗਾ ਦੁਬਾਰਾ, ਪਰ ਇਸ ਵੀਡੀਓ ਦੇ ਵਿੱਚ ਮੈਂ ਕਹਿ ਸਕਦਾ ਕਿ ਇੱਕ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਦੱਸ ਦਵਾਂ ਕਿ ਰਾਜਾ ਸਾਹਿਬ ਜੀ ਕੌਣ ਸੀਗੇ, ਕਿਉਂਕਿ ਸਾਰਿਆਂ ਨੂੰ ਇਹੀ ਪਤਾ ਕਿ ਰਾਜਾ ਸਾਹਿਬ ਨੇ, ਪਰ ਜਿੱਥੋਂ ਤੱਕ ਮੈਂ ਸੁਣਿਆ ਤੁਸੀਂ ਉਹ ਬੜਾ ਭਜਨ ਫੇਮਸ ਹੋਇਆ ਉਹਨਾਂ ਦੇ ਨਾਮ ਦਾ, ਬਾਬਾ ਗੁਲਾਬ ਜੀ ਨੇ ਗਾਇਆ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਸਾਰਿਆਂ ਨੇ ਸੁਣਿਆ ਆਪਾਂ। ਸੋ ਉਹਨਾਂ ਦੀ ਜ਼ੁਬਾਨੀ ਮੈਂ ਸੁਣਿਆ, ਕਹਿੰਦੇ ਅਸਲ ਦੇ ਵਿੱਚ ਜਿਹੜੇ ਰਾਜਾ ਸਾਹਿਬ ਨੇ ਉਹਨਾਂ ਦਾ ਪੂਰਾ ਨਾਮ ਜਿਹੜਾ ਹੈ ਨਾ ਉਹ ਹੈਗਾ ਆ ਜੀ ਸ਼੍ਰੀ ਨਾਭ ਕਮਲ ਸਾਹਿਬ ਜੀ। ਤੇ ਕਹਿੰਦੇ ਜਦੋਂ ਇਹ ਬੰਦਗੀ ਕਰਦੇ ਹੁੰਦੇ ਸੀ ਨਾ, ਬੰਦਗੀ ਦੇ ਵਿੱਚ ਇਹ ਉਸ ਅਕਾਲ ਪੁਰਖ ਨੂੰ, ਪਰਮਾਤਮਾ ਨੂੰ, ਰੱਬ ਨੂੰ ਰਾਜਾ ਕਹਿ ਕੇ ਸੱਦਦੇ ਸੀ, ਮਤਲਬ ਇਬਾਦਤ ਕਰਦੇ ਸੀ ਰਾਜਾ ਕਹਿ ਕੇ। ਇਹਨਾਂ ਨੇ ਇੰਨਾ ਉਸ ਪਰਮਾਤਮਾ ਨੂੰ ਰਾਜਾ ਜੀ, ਰਾਜਾ ਜੀ, ਰਾਜਾ ਜੀ, ਮਤਲਬ ਆਪਣਾ ਇਹ ਰੱਬ ਨੂੰ ਰਾਜਾ ਕਹਿ ਕੇ ਬੁਲਾਉਂਦੇ ਹੁੰਦੇ ਸੀ, ਤਾਂ ਇਹਨਾਂ ਦੀ ਅੱਲ ਪੈ ਗਈ, ਇਹਨਾਂ ਦਾ ਨਾਮ ਪੱਕ ਗਿਆ ਕਿ ਇਹੀ ਰਾਜਾ ਨੇ। ਮਤਲਬ ਜਿਵੇਂ ਆਪਾਂ ਇੱਕ ਕਵਾਲੀ ਸੁਣਦੇ ਆ ਨਾ ਕਿ ਉਹਦਾ ਨਾਮ ਜਪਦੇ ਜਪਦੇ ਉਹੀ ਹੋ ਗਈ। ਸੋ ਸ਼੍ਰੀ ਨਾਮ ਕਵਲ ਸਾਹਿਬ ਜਿਹੜੇ ਮਹਾਰਾਜ ਨੇ, ਉਹ ਰਾਜਾ ਜੀ ਰਾਜਾ ਜੀ ਜਪਦੇ ਜਪਦੇ ਆਪ ਰਾਜਾ ਜੀ ਹੋ ਗਏ, ਰਾਜਾ ਸਾਹਿਬ ਹੋ ਗਏ। ਤੇ ਬੰਦਗੀ ਦੇ ਵਿੱਚ ਕਹਿੰਦੇ ਕਈ ਵਾਰ ਤਾਂ ਉਹਨਾਂ ਨੂੰ ਕਿੰਨੇ ਕਿੰਨੇ ਦਿਨ ਲੰਘ ਜਾਂਦੇ ਸੀਗੇ, ਉਹਨਾਂ ਦੀ ਬਿਰਤੀ ਨਹੀਂ ਸੀ ਖੁੱਲਦੀ ਹੁੰਦੀ। ਐਸੇ ਪਹੁੰਚੇ ਫਕੀਰ। ਨਵਾਂ ਸ਼ਹਿਰ ਤੋਂ ਬੰਗਿਆਂ ਨੂੰ ਜਾਂਦੇ ਹੋਏ ਰਸਤੇ 'ਚ ਪਿੰਡ ਪੈਂਦਾ ਮਜਾਰਾ, ਉਸ ਪਿੰਡ ਦੇ ਵਿੱਚ ਦਰਬਾਰ ਬਣਿਆ ਹੋਇਆ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੇ ਉੱਥੇ ਅੰਦਰ ਕਹਿੰਦੇ ਮਹਾਰਾਜ ਦੇ ਸਰੂਪ ਪਏ ਨੇ ਦੋ ਸੌ।
ਦੇਖੋ, ਮੈਂ ਤਾਂ ਇਹੀ ਕਹੂੰਗਾ, ਜਿਹੜੇ ਉੱਥੋਂ ਦੇ ਨੇੜੇ ਦੇ ਨੇ ਉਹ ਤਾਂ ਜਾਂਦੇ ਹੀ ਹੋਣਗੇ, ਜਿਹੜੇ ਫਿਲੌਰ ਦੇ, ਜਲੰਧਰ ਦੇ, ਫਗਵਾੜੇ ਸਾਈਡ ਦੇ ਨੇ, ਜਿਨ੍ਹਾਂ ਦਾ ਜੀ ਕਰਦਾ ਕਿ ਅਸੀਂ ਵੀ ਜਾ ਕੇ ਆਈਏ, ਉਹ ਜ਼ਰੂਰ ਜਾ ਕੇ ਆਇਓ, ਕਿਉਂਕਿ ਰਾਜਾ ਸਾਹਿਬ ਦਾ ਹੁਣ ਮੇਲਾ ਵੀ ਆ ਰਿਹਾ ਜੀ, ਇੱਕੀ, ਬਾਈ, ਤੇਈ ਅਗਸਤ ਦਾ ਆ ਸ਼ਾਇਦ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੈਂ ਇਹਨਾਂ ਤੇ ਇਤਿਹਾਸ ਦੀ ਵੀ ਵੀਡੀਓ ਜਲਦੀ ਲੈ ਕੇ ਆਉਂਗਾ। ਜੈ ਸਾਈਂ ਜੀ ਦੀ।